ਹਾਂਜੀ, ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਹਿਜ਼ਾਦ ਅਲੀ ਸ਼ਾਜੀ। ਸੋ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਜਿਸ 'ਚ ਕੋਈ ਟੀਕੇ ਬਾਰੇ ਕਹਿ ਰਹੇ ਸੀਗਾ, ਨਸ਼ਿਆਂ ਬਾਰੇ, ਤੇ ਹੁਣ ਥੋੜੇ ਟਾਈਮ ਦਿਨ ਹੋ ਗਏ, ਮੈਂ ਇੱਕ ਪੋਡਕਾਸਟ ਦੇਖ ਰਿਹਾ ਸੀਗਾ ਤੇ ਉਹ 'ਚ ਲੱਖਾ ਸਿਧਾਣਾ, ਜੋ ਦੇਖਣ ਨੂੰ ਭਾਜੀ ਤਾਂ ਮੈਚਿਓਰ ਲੱਗ ਰਿਹਾ ਆ, ਤੇ ਉਹ ਕੁਝ ਕਬੱਡੀ ਬਾਰੇ ਤੇ ਕੋਈ ਟੀਕੇ ਬਾਰੇ ਕੋਈ ਗੱਲ ਕਰ ਰਿਹਾ ਸੀਗਾ। ਜੇ ਕਬੱਡੀ ਨਸ਼ਿਆਂ ਨਾਲ ਜਾਂ ਟੀਕੇ ਨਾਲ ਖੇਡ ਹੁੰਦੀ ਆ ਤੇ ਪਲੇਅਰ ਕਦੇ ਨਾ ਜਾਂਦੇ ਤੜਕੇ ਉੱਠ ਕੇ ਮਿਹਨਤ ਕਰਨ, ਦੁਪਹਿਰ ਨੂੰ, ਸ਼ਾਮ ਨੂੰ, ਫਿਰ ਉਹ ਘਰੇ ਟੀਕੇ ਲਾ ਕੇ ਜਦੋਂ ਮਰਜ਼ੀ ਗਰਾਊਂਡੇ ਵੜ ਜਾਂਦੇ ਸੀਗੇ, ਜੇ ਇੰਨੀ ਸੌਖੀ ਹੁੰਦੀ ਖੇਡਣੀ। ਜੇ ਭਾਜੀ ਨੂੰ ਲੱਗਦਾ ਸੀਗਾ ਵੀ ਟੀਕੇ ਲਾ ਕੇ, ਜਿੱਦਾਂ ਉਹ ਕਹਿ ਰਿਹਾ ਵੀ ਕੰਧ ਪਾੜ ਕੇ ਲੰਘ ਜਾਈਏ, ਤੇ ਭਾਜੀ ਫਿਰ ਦੂਜੀ ਲਾਈਨ 'ਚ ਪੈਣ ਦੀ ਲੋੜ ਹੀ ਨਹੀਂ ਸੀ। ਫਿਰ ਕਬੱਡੀ ਦਾ ਆਪ ਉਹ ਪਾਲਾ ਜਲਾਲਪੁਰੀਆ ਬਣ ਜਾਂਦਾ ਸੀ, ਨੰਗਲ ਅੰਬੀਆ ਬਣ ਜਾਂਦਾ ਸੀਗਾ, ਫਰਿਆਦ ਬਣ ਜਾਂਦਾ, ਸ਼ੀਲੂ ਬਣ ਜਾਂਦਾ, ਫਿਰ ਆਪ ਹੀ ਤਕੜਾ ਬਣ ਜਾਂਦਾ। ਫਿਰ ਉਹਨੂੰ ਦੂਜੀ ਲਾਈਨ 'ਚ ਪੈਣ ਦੀ ਫਾਇਦਾ ਕੀ ਸੀ? ਫਿਰ ਉਹ ਆਪ ਟਰੈਕਟਰ ਜਿੱਤ ਲੈਂਦਾ, ਗੱਡੀਆਂ ਜਿੱਤ ਲੈਂਦਾ, ਮੋਟਰਸਾਈਕਲ ਜਿੱਤ ਲੈਂਦਾ। ਪਰ ਉਹ ਪੰਦਰਾਂ ਵੀਹ ਸਾਲ ਹੋ ਗਏ ਖੇਡਦੇ ਨੂੰ ਸਾਨੂੰ, ਸਾਡੀ ਤੀਜੀ ਚੌਥੀ ਪੀੜ੍ਹੀ ਚੱਲ ਪਈ ਆ ਕਬੱਡੀ ਖੇਡਦਿਆਂ ਨੂੰ, ਤੇ ਉਹਦੇ ਪਿੱਛੇ ਸਾਡੀ ਮਿਹਨਤ ਆ। ਜੇ ਅਸੀਂ ਗਰਾਊਂਡੇ ਬੁੱਕਦੇ ਹਾਂ ਤੇ ਸਾਡੇ 'ਚ ਦਮ ਆ, ਤੇ ਗੱਜਦੇ ਹਾਂ ਸਾਡੇ 'ਚ ਦਮ ਆ। ਇਹਦੇ ਪਿੱਛੇ ਬਹੁਤ ਤਪੱਸਿਆ ਤੇ ਮਿਹਨਤ ਆ। ਇਹ ਜਾਂ ਡੋਲੇ ਫਲੋਰ ਨਾਲ ਹੀ ਕਬੱਡੀ ਖੇਡ ਹੁੰਦੀ। ਪਤਾ ਨਹੀਂ ਕਿਹੜਾ ਤੁਸੀਂ ਟੀਕੇ ਦੀ ਗੱਲ ਕਰੀ ਜਾਂਦੇ, ਕਿਹੜੇ ਜਾ ਕੇ ਤੁਸੀਂ ਕਬੱਡੀ ਖੇਡੀ ਆ। ਜੇ ਅਸੀਂ ਗਰਾਊਂਡੇ ਥਾਪੀ ਮਾਰਦੇ ਆ ਤੇ ਸਾਡੇ 'ਚ ਦਮ ਆ। ਠੀਕ। ਮਾਂ ਖੇਡ ਕਬੱਡੀ ਸਿਰੋਂ ਬਹੁਤ ਜਣਿਆਂ ਦੇ ਚੁੱਲ੍ਹੇ ਜਲ ਰਹੇ ਆ, ਰੋਟੀ ਚੱਲੀ ਆ, ਬਹੁਤ ਜਣਿਆਂ ਦਾ ਢਿੱਡ ਭਰ ਰਹੀ ਆ ਤੇ ਘਰ ਚੱਲ ਰਹੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਕਬੱਡੀ 'ਚ ਬਹੁਤ ਹੈਪਨ ਵੀ ਹੋ ਰਹੇ ਆ, ਤੇ ਸਾਰੇ ਪਲੇਅਰਾਂ ਨੂੰ, ਕੋਚਾਂ ਨੂੰ, ਰੈਫਰੀਆਂ ਨੂੰ, ਕਮੈਂਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ, ਕਬੱਡੀ ਨੂੰ ਬਚਾ ਲਓ, ਜਵਾਨੀ ਨੂੰ ਬਚਾ ਲਓ ਤੇ ਪੰਜਾਬ ਨੂੰ ਬਚਾ ਲਓ।